2027 ਦੇ ਵਿੱਚ ਜਿਹੜਾ ਮਿਸ਼ਨ ਲੈ ਕੇ ਤੁਰਿਆ ਚਰਮਣੀ ਕਾਲੀਦਾਲ ਪਤੇ ਡਿਸਕਰਨ ਸਿੰਘ ਕਾਨ ਸਿੰਘ ਵਾਲਾ ਕੌਮੀ ਜਰਨਲ ਜਿਹੜਾ ਮਿਸ਼ਨ ਲੈ ਕੇ ਤੁਰਿਆ ਤੇ 2027 ਵਿੱਚ ਆਓ ਸਰਕਾਰੇ ਖਾਲਸਾ ਬਣਾਈਏ ਜੇ ਇੱਥੋਂ ਪੰਥ ਸੀਤ ਜਿੱਤਦਾ ਤੇ 2027 ਦੇ ਵਿੱਚ ਕੋਈ ਵੀ ਜਿਹੜਾ ਇਹਨੂੰ ਰੋਕ ਨਹੀਂ ਸਕਦਾ ਮੁੱਖ ਮੰਤਰੀ ਜਿਹੜਾ ਉਹ ਪੰਥ ਦੀ ਸਹਿਮਤੀ ਨਾਲ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਬਣਾਇਆ ਜਾਊ ਤਾਂ ਹੀ ਪੰਥ ਤੇ ਪੰਜਾਬ ਦਾ ਭਲਾ ਹੈ ਇਹ ਇਸ ਜ਼ੋਨ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਰਿਹਾ ਸਾਰੇ ਇੱਕ ਦੂਜੇ ਦੇ ਚੱਕੜ ਓ ਛਾਲਦੇ ਨੇ ਨਾ ਪੰਥਕ ਮੁੱਦਾ ਕੋਈ ਨਾ ਬੰਦੀ ਸਿੰਘਾਂ ਦਾ ਮੁੱਦਾ ਕੋਈ ਨਾ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦੀ ਗੱਲ ਆ ਸੋ ਅਸੀਂ ਜਿਹੜੀ ਚੋਣ ਲੜ ਰਹੇ ਆ ਉਹ ਮੁੱਦਿਆਂ ਤੇ ਆਧਾਰਤ ਲੜ ਰਹੇ ਆ ਸਾਰੇ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਤੇ ਲੱਗੇ ਹੋਏ ਨੇ ਪੰਜਾਬ ਨੂੰ ਅੱਗੇ ਵਧਾਉਣ ਤੇ ਕੋਈ ਨਹੀਂ ਲੱਗਿਆ ਜਿਹੜੀ ਰਾਜਨੀਤੀ ਐ ਇਹਨੂੰ ਪਰਿਵਾਰਵਾਦ ਤੋਂ ਮੁਕਤ ਕਰਵਾਇਆ ਜਾਵੇ ਯਾ ਤੇ ਚੋਣ ਆਟਾ ਦਾਲ ਸਕੀਮ ਤੱਕ ਸੀਮਤ ਰਹਿ ਗਈ ਪੰਥਕ ਮੁੱਦਿਆਂ ਨੂੰ ਬਾਕੀ ਪਾਰਟੀਆਂ ਨੇ ਭੁਲਾ ਦਿੱਤਾ ਕੋਈ ਵੀ ਨਾ ਤਾਂ 328 ਰੂਪਾਂ ਦੀ ਗੱਲ ਕਰਦਾ ਨਾ ਜਗ੍ਹਾ ਜਗ੍ਹਾ ਹੋ ਰਹੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੀ ਗੱਲ ਕਰਦਾ ਦੁਬਾਰਾ ਲਾਨਣੇ ਨੇ ਤੁਸੀਂ ਕਿਦਾਂ ਦਾ ਪ੍ਰਚਾਰ ਚੱਲ ਰਿਹਾ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਇੱਕ ਸੱਚ ਬੋਲਣ ਵਾਲੀ ਪਾਰਟੀ ਪੰਥਕ ਸੋਚ ਤੇ ਪਹਿਰਾ ਦੇਣ ਵਾਲੀ ਪਾਰਟੀ ਕੋਮੀ ਜਰਨਲ ਜਿਸਕਰਨ ਸਿੰਘ ਕਨ ਸਿੰਘ ਵਾਲਾ ਜਿੰਨਾ ਹਮੇਸ਼ਾ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਜਿੰਨਾ ਪੰਥ ਵੱਸੇ ਮੈਂ ਉਜੜਾਂ ਇਸ ਗੱਲ ਤੇ ਚੱਲਦੇ ਆ ਆਪਣੇ 40 45 ਕਿੱਲੇ ਜਿਹੜੇ ਉਹ ਪੰਥ ਤੋਂ ਨਿਸ਼ਾਵਰ ਕਰ ਦਿੱਤੇ ਪੰਜਾਬ ਤੋਂ ਨਿਸ਼ਾਵਰ ਕਰ ਦਿੱਤੇ ਪੈਟਰੋਲ ਪੰਪ ਵੇਚ ਦਿੱਤੇ ਗੱਡੀਆਂ ਵੇਚਤੀਆਂ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਹੜਾ ਅੱਜ ਦੀ ਚੋਣ ਦੀ ਗੱਲ ਕਰੀਏ ਤੇ ਅੱਜ ਚੋਣ ਆਟਾ ਦਾਲ ਸਕੀਮ ਤੱਕ ਸੀਮਤ ਰਹਿ ਗਈ ਜੀ ਵੰਤਕ ਮੁੱਦਿਆਂ ਨੂੰ ਬਾਕੀ ਪਾਰਟੀਆਂ ਨੇ ਭੁਲਾ ਦਿੱਤਾ ਕੋਈ ਵੀ ਨਾ ਤਾਂ 328 ਰੁਪਿਆਂ ਦੀ ਗੱਲ ਕਰਦਾ ਨਾ ਜਗਾ ਜਗਾ ਹੋਰੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੀ ਗੱਲ ਕਰਦਾ ਨਾ ਹੀ ਜਗਾ ਜਗਾ ਰੋਜ਼ ਨਸ਼ੇ ਨਾਲ ਮਰ ਰਹੀ ਨੌਜਵਾਨੀ ਦੀ ਗੱਲ ਕਰਦਾ ਨਾ ਹੀ ਪੰਜਾਬ ਦੇ ਲੁੱਟੇ ਜਾ ਰਹੇ ਪਾਣੀ ਦੀ ਗੱਲ ਕਰਦਾ ਨਾ ਹੀ ਜਗਾ ਜਗਾ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰੋਟੈਸਟ ਤੇ 700 ਕਿਸਾਨ ਜਿਹੜਾ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਉਹਦੀ ਗੱਲ ਕਰਦਾ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਤੇ ਗਰੰਥ ਦੀ ਸੋਚ ਤੇ ਪਹਿਰਾ ਦਿੰਦੀ ਹੋਈ ਜਿਹੜੀ ਪੰਜਾਬ ਦੇ ਭਲੇ ਵਾਸਤੇ ਗੱਲ ਕਰਦੀ ਆ ਮੈਂ ਤੁਹਾਨੂੰ ਦੱਸਣਾ ਚਾਹਣਾ ਇੱਥੇ ਕਾਂਗਰਸ ਵੀ ਖੜੀ ਆ ਇੱਥੇ ਭਾਜਪਾ ਵੀ ਖੜੀ ਆ ਇੱਥੇ ਆਮ ਪਾਰਟੀ ਦਾ ਉਮੀਦਵਾਰ ਵੀ ਆ ਇੱਥੇ ਪੰਥ ਦਾ ਮਖੌਟਾ ਪਾਈ ਫਿਰਦੇ 23 ਸਾਲਾਂ ਤੋਂ ਜਿਨੇ ਆਪਣਾ ਦੋਤਾ ਖੜਾ ਕੀਤਾ ਮੈਂ ਸਮਝਦਾ ਪਾਹੀ ਭਤੀਜਾ ਆਵਾਜ਼ ਨੂੰ ਜਿਹੜੀ ਇਹ ਬਰਨਾਲਾ ਦੀ ਜਿਹੜੀ ਜਿਮਣੀ ਚੋਣ ਹੈ ਇਹਦੇ ਤੇ ਇਨਾ ਬੋਝ ਪਾਉਣ ਦੀ ਜ਼ਰੂਰਤ ਕਾਦੀ ਸੀ ਪਹਿਲਾਂ ਜੇ ਐਮਐਲਏ ਜਿੱਤਿਆ ਸੀ ਮੀਤ ਹੇਰ ਤੇ ਉਹਨੂੰ ਐਮਪੀ ਕਰਨ ਦੀ ਕੀ ਐਡੀ ਨੋਬਤਾ ਗਈ ਦੇਖੋ 1 ਕਰੋੜ ਰੁਪਈਆ ਜਿਹੜਾ ਪਬਲਿਕ ਦਾ ਉਹ ਪਾਣੀ ਚ ਵਹਿ ਗਿਆ ਉਹ ਆਪਣੀ ਮੈਂ ਆਪਣੀ ਹੈਂਕਰ ਚ ਉਵਾ ਦਿੱਤਾ ਲੋਕਾਂ ਨੂੰ ਮੂਰਖ ਬਣਾਉਣ ਤੇ ਉਵਾ ਦਿੱਤਾ ਮੈਂ ਸਮਝਦਾ ਇਹ ਬੜੀ ਮਾੜੀ ਗੱਲ ਸੀ ਇਹਦੇ ਵਿੱਚ ਇੱਥੇ ਤੇ ਗੱਲ ਚੱਲਣੀ ਚਾਹੀਦੀ ਸੀ ਪੰਥ ਦੀ ਇੱਥੇ ਤੇ ਗੱਲ ਚੱਲਣੀ ਚਾਹੀਦੀ ਸੀ 750 ਕਿਸਾਨ ਜਿਹੜਾ ਸਿੱਧੀ ਪ੍ਰਾਪਤ ਕਰ ਗਿਆ ਆਪਣੇ ਹੱਕਾਂ ਲਈ ਇੱਥੇ ਗੱਲ ਚੱਲਣੀ ਚਾਹੀਦੀ ਸੀ ਜਗਾ ਜਗਾ ਹੋ ਰੇ ਗੁਰੂਗ੍ਰੰਥ ਸਾਹਿਬ ਵਿਧ ਵਿਧਵੀ ਜਾਂਦੀ ਇੱਥੇ ਗੱਲ ਹੋਣੀ ਚਾਹੀਦੀ ਸੀ 328 ਰੂਪ ਜਿਹੜੇ ਸ਼੍ਰੋਮਣੀ ਕਮੇਟੀ ਨੇ ਗੈਬ ਕਰਤੇ ਪਰ ਇਹ ਗੱਲਾਂ ਤੇ ਚੱਲੀਆਂ ਹੀ ਨਹੀਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਦੱਸਣੀ ਚਾਹੁੰਨਾ ਕਿ ਜਿਹੜੀ ਲੋਕਾਂ ਦਾ ਹੰਗਾਰਾ ਆ ਉਹਨਾਂ ਨੇ ਸੱਚ ਤੇ ਮੋਹਰ ਲਾਉਣੀ ਆ ਜੀ ਸਾਨੂੰ ਪੂਰਨ ਵਿਸ਼ਵਾਸ ਆ ਕਿਉਂਕਿ ਭਾਈ ਅਮਰਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਜਿਹੜਾ ਬਿਨਾਂ ਕਸੂਰੋਂ ਡਿਬੜੂਕਰਗਰਵਲ ਦੀ ਕਾਲੇ ਪਾਣੀ ਜੇਲ੍ਹਾਂ ਚ ਬੰਦ ਕਰਤਾ ਸ਼੍ਰੋਮਣੀ ਕਾਲੀਦਾਨ ਫਤਿਹ ਇਹ ਟੀਚਾ ਲੈ ਕੇ ਤੁਰੀ ਆ ਤੇ ਜੇ ਅਸੀਂ ਕਿਉਂਕਿ ਇਹਦੇ ਜਿੱਤਣ ਨਾਲ ਇੱਕ ਸੀਟ ਦੇ ਜਿੱਤਣ ਨਾਲ ਨਾ ਤਾਂ ਅਸੀਂ ਮੁੱਖ ਮੰਤਰੀ ਬਣ ਜਾਣਾ ਨਾ ਅਸੀਂ ਮੰਤਰੀ ਬਣ ਜਾਣਾ ਪਰ ਇੱਕ ਰਾ ਪਦਰਾ ਹੋ ਜਾਣਾ 2027 ਦੇ ਵਿੱਚ ਜਿਹੜਾ ਮਿਸ਼ਨ ਲੈ ਕੇ ਤੁਰਿਆ ਚਰਮਣੀ ਕਾਲੀਦਾਲ ਪਤੇ ਜਿਸਕਰਨ ਸਿੰਘ ਕਾਨ ਸਿੰਘ ਵਾਲਾ ਕੋਮੀ ਜਰਨਲ ਜਿਹੜਾ ਮਿਸ਼ਨ ਲੈ ਕੇ ਤੁਰਿਆ ਤੇ 2027 ਵਿੱਚ ਆਓ ਸਰਕਾਰੇ ਖਾਲਸਾ ਬਣਾਈਏ ਜੇ ਇਥੋਂ ਪੰਥ ਸੀਤ ਜਿੱਤਦਾ ਤੇ 2027 ਦੇ ਵਿੱਚ ਕੋਈ ਵੀ ਜਿਹੜਾ ਇਹਨੂੰ ਰੋਕ ਨਹੀਂ ਸਕਦਾ ਮੁੱਖ ਮੰਤਰੀ ਜਿਹੜਾ ਉਹ ਪੰਥ ਦੀ ਸਹਿਮਤੀ ਨਾਲ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਬਣਾਇਆ ਜਾਊ ਤਾਂ ਹੀ ਪੰਥ ਤੇ ਪੰਜਾਬ ਦਾ ਭਲਾ ਹੋ ਸਕੇਗਾ ਲੋਕ ਵਾਲ ਸਾਬ ਕਿਵੇਂ ਦੇਖਦੇ ਹੋ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਲਗਾਤਾਰ ਆਪਣੀ ਜਿੱਤ ਦੇ ਦਾਅਵੇ ਠੋਕੇ ਜਾਂਦੇ ਨੇ ਉਹ ਕਹਿੰਦੇ ਸਾਡਾ ਪਹਿਲਾਂ ਵੀ ਦਬ ਦਬਾ ਹੈਗਾ ਸੀ ਤੇ ਹੁਣ ਵਰਕਰ ਆ। ਪਹਿਲਾਂ ਤਾਂ ਤੁਹਾਡੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੀ। ਸੋ ਜਿਹੜੀ ਗੱਲ ਖੈਰਾ ਸਾਹਿਬ ਤੁਸੀਂ ਚੋਣ ਦੀ ਕਰੀ ਹੈ ਹਰ ਬੰਦਾ ਜਿਹੜਾ ਉਮੀਦਵਾਰ ਖੜਾ ਹੈ ਨਾ ਜੀ ਉਹ 23 ਤਰੀਕ ਤੱਕ ਤਾਂ ਜਿੱਤਿਆ ਹੋਇਆ ਹੀ ਆ। ਜੀ। ਦੇਖੋ ਜਿੱਤਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ ਇੱਕ ਜਿਹੜੀ ਜਿੱਤ ਆ ਓਹ ਜਿੱਤ ਜਿਹੜੀ ਆਪਾਂ ਕਹਿੰਦੇ ਆ ਸਮਾਜਿਕ ਜਿੱਤ ਆ ਜੀ ਜਿਹੜਾ ਬੰਦਾ ਚੁਣਿਆ ਜਾਊਗਾ ਉਹ ਵਿਧਾਨ ਸਭਾ ਜਾਊਗਾ ਹੂੰ ਦੂਜੀ ਜਿੱਤ ਜਿਹੜੀ ਹੁੰਦੀ ਆ ਇੱਕ ਕੌਮੀ ਜਿੱਤ ਹੁੰਦੀ ਆ ਜੀ ਸੋ ਅਸੀਂ ਸੁਖਚੈਨ ਸਿੰਘ ਹਤਲਾ ਨੂੰ ਜੀ ਸਰਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੀ ਅਗਵਾਈ ਦੇ ਵਿੱਚ ਚੋਣ ਇਸ ਕਰਕੇ ਲੜਾਈ ਆ ਜੀ ਕਿ ਅੱਜ ਦੀ ਇਲੈਕਸ਼ਨ ਦੇ ਵਿੱਚੋਂ ਮੁੱਦਿਆਂ ਦੀ ਤਾਂ ਗਾਇਬ ਹੀ ਹੋ ਗਏ ਸਾਰੇ ਹੂੰ ਮੁੱਦਿਆਂ ਦੀ ਆਧਾਰਹੀਣ ਚੋਣ ਜਿਹੜੀ ਇਹ ਹੋ ਰਹੀ ਆ ਜੀ ਇਹ ਚੋਣ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਰਿਹਾ ਸਾਰੇ ਇੱਕ ਦੂਜੇ ਦੇ ਚੱਕੜੋ ਛਾਲਦੇ ਨੇ ਨਾ ਪੰਥਕ ਮੁੱਦਾ ਹੈ ਕੋਈ ਨਾ ਬੰਦੀ ਸਿੰਘਾਂ ਦਾ ਮੁੱਦਾ ਹੈ ਕੋਈ ਨਾ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦੀ ਗੱਲ ਆ ਤੇ ਨਾ ਹੀ ਸਾਡੇ ਪਾਣੀਆਂ ਦੀ ਗੱਲ ਆ ਨਾ ਸਾਡੇ ਵਿਧਾਨ ਸਭਾ ਦੀ ਗੱਲ ਆ ਨਾ ਸਾਡੇ ਹਾਈ ਕੋਰਟ ਦੀ ਗੱਲ ਆ ਵੀ ਅੱਡ ਹੋਵੇ ਸਾਡਾ ਸੋ ਨਾ ਸਾਡੀ ਪੰਜਾਬ ਯੂਨੀਵਰਸਿਟੀ ਦੀ ਗੱਲ ਕੋਈ ਕਰਦਾ ਇਥੇ ਭਾਈ ਪਤੀਜਾਬਾਦ ਆ ਜਿਹੜਾ ਉਹ ਭਾਰੂ ਆ ਸੋ ਅਸੀਂ ਜਿਹੜੀ ਚੋਣ ਲੜ ਰਹੇ ਹਾਂ ਉਹ ਮੁੱਦਿਆਂ ਤੇ ਆਧਾਰਿਤ ਲੜ ਰਹੇ ਹਾਂ ਇੱਕ ਤਾਂ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਰਾਜਨੀਤੀ ਹੈ ਇਹਨੂੰ ਪਰਿਵਾਰਵਾਦ ਤੋਂ ਜੀ ਮੁਕਤ ਕਰਵਾਇਆ ਜਾਵੇ ਜੀ ਇੱਕ ਅਸੀਂ ਚਾਹੁੰਦੇ ਆ ਵੀ ਜਿਹੜੀ ਇਹ ਰਾਜਨੀਤੀ ਹੈ ਇਹ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈ ਜੀ ਧਨਾੜ ਲੋਕਾਂ ਨੇ ਤੇ ਕਬਜ਼ਾ ਕਰ ਲਿਆ ਹੁਣ ਸੁਖਚੈਨ ਸਿੰਘ ਆਪਲਾ ਇੱਕ ਆਮ ਕਿਸਾਨ ਦਾ ਪੁੱਤ ਹੈ ਜਿਹਦੇ ਕੋਲ ਇੱਕ ਗੱਲਾ ਜ਼ਮੀਨ ਆ ਅਸੀਂ ਚਾਹੁੰਦੇ ਆ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਨਾਅਰਾ ਦਿੱਤਾ ਸੀ ਜੀ ਕਿ ਆਮ ਬੰਦਾ ਸਰਕਾਰ ਬਣਾਵੇ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਉਹ ਤੇ ਪਹਿਰਾ ਦੇ ਰਿਹਾ ਹੈ ਉਹ ਤਾਂ ਫੇਰ ਅੱਜ ਤਹਾਂਟ ਲੋਕਾਂ ਨੂੰ ਇਧਰੋਂ ਉਧਰੋਂ ਪਾਰਟੀਆਂ ਚੋਂ ਲਿਆ ਕੇ ਟਿਕਟ ਦਿੰਦੇ ਆ ਅਸੀਂ ਉਸੇ ਗੱਲ ਤੇ ਪਹਿਰਾ ਦਿੰਦੇ ਹੋਏ ਇੱਕ ਆਮ ਬੰਦੇ ਨੂੰ ਜਿਹੜਾ ਚੋਣ ਲੜਾਈ ਆ ਸੋ ਸਾਡਾ ਜਿਹੜੇ ਮੁੱਦੇ ਨੇ ਉਹ ਪੰਥਕ ਨੇ ਸਾਰੇ ਜੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜੀ ਜੇ ਸੁਖਚੈਨ ਸਿੰਘ ਅਤਲਾ ਵਿਧਾਨ ਸਭਾ ਦੇ ਵਿੱਚ ਜਾਂਦੇ ਨੇ ਜਿੱਤ ਕੇ ਤਾਂ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਜੀ ਪੰਜਾਬ ਦੇ ਪਾਣੀਆਂ ਦੀ ਗੱਲ ਜੀ ਤੇ ਅਸੀਂ ਪਰਿਵਾਰ ਬਾਦ ਮੁਕਤ ਰਾਜਨੀਤੀ ਦੀ ਗੱਲ ਜਿਹੜੀ ਆ ਉਹ ਖੁੱਲ ਕੇ ਕੀਤੀ ਆ ਜਿਹੜੀ ਕੋਈ ਪਾਰਟੀ ਨਹੀਂ ਕਰਦੀ ਕਿਉਂਕਿ ਜਿੰਨੀਆਂ ਵੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਆ ਉਹ ਦੀ ਮੀਤਿਹਰ ਦੀ ਮਾਸੀ ਦਾ ਮੁੰਡਾ ਖੜਾ ਜੀ ਤੇ ਜਿਹੜੀ ਆਪੋ ਆਪਣੀ ਪੰਥਕ ਪਾਰਟੀ ਆ ਉਹਦਾ ਦੋਤਾ ਖੜਾ ਤੇ ਸਾਰੇ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਤੇ ਲੱਗੇ ਹੋਏ ਨੇ ਪੰਜਾਬ ਨੂੰ ਅੱਗੇ ਵਧਾਉਣ ਤੇ ਕੋਈ ਨਹੀਂ ਲੱਗਿਆ ਹੋਇਆ ਅਸੀਂ ਪੰਜਾਬ ਨੂੰ ਅੱਗੇ ਵਧਾ ਵਾਧਾ ਫੁੱਲਦਾ ਦੇ ਉਹੀ ਸੋਨੇ ਦੀ ਚਿੜੀ ਵਾਲਾ ਪੰਜਾਬ ਦੇਖਣਾ ਚਾਹੁੰਦੇ ਆ ਇਸ ਕਰਕੇ ਅਸੀਂ ਇਹ ਚੌਂਡ ਜਿਹੜੀ ਆ ਲੜ ਰਹੇ ਆ ਜੀ ਲੰਗੋਵਾਲ ਸਾਹਿਬ ਹੁਣ ਲਗਾਤਾਰ ਜੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਹਨਾ ਸਿੱਖਾਂ ਤੇ ਪੰਜਾਬੀਆਂ ਤੇ ਹਮਲੇ ਬਹੁਤ ਹੁੰਦੇ ਆ ਜਿੱਦਾਂ ਨਾਭਾ ਦੇ ਵਿੱਚ ਇੱਕ ਨਿਹੰਗ ਸਿੰਘ ਦਾ ਕਤਲ ਹੁੰਦਾ ਮੋਹਾਲੀ ਦੇ ਵਿੱਚ ਦੋ ਨੌਜਵਾਨਾਂ ਤੇ ਹਮਲਾ ਹੁੰਦਾ ਇੱਕ ਦੀ ਮੌਤ ਹੁੰਦੀ ਆ ਤਾਂ ਇੱਥੇ ਰਾਏਕੋਟ ਦੇ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਤੇ ਹਮਲਾ ਹੁੰਦਾ ਉਹਦੇ ਵਿੱਚ ਮੌਤ ਹੁੰਦੀ ਆ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਇਹ ਚੀਜ਼ਾਂ ਬਹੁਤ ਕੀਤੀਆਂ ਜਾਣ ਲੱਗੀਆਂ ਦੇਖੋ ਜੀ ਐਸ ਤੋਂ ਪਹਿਲਾਂ ਵੀ ਪ੍ਰਵਾਸੀ ਇੱਥੇ ਹੀ ਰਹਿੰਦੇ ਸੀ ਜੀ ਤੇ ਪੰਜਾਬੀ ਵੀ ਇੱਥੇ ਰਹਿੰਦੇ ਸੀ ਜਿਹੜੀ ਅੱਜ ਕੱਲ ਪ੍ਰਚਾਰੀ ਜਾ ਰਹੀ ਹੈ ਕਿ ਪੰਜਾਬ ਦੇ ਜਿਹੜੇ ਯੂਥ ਆ ਉਹ ਹਿਜਰਤ ਕਰੀ ਜਾਂਦਾ ਬਾਹਰਲੇ ਮੁਲਕਾਂ ਚ ਜਾਈ ਜਾਂਦਾ ਜੀ ਪੰਜਾਬੀ ਇੱਥੇ ਕਬ ਪ੍ਰਵਾਸੀ ਕਬਜਾ ਕਰੀ ਜਾਂਦੇ ਆ ਨਹੀਂ ਪ੍ਰਵਾਸੀ ਤਾਂ ਪਹਿਲਾਂ ਹੀ ਕਬਜਾ ਕਰੀ ਜਾਂਦੇ ਆ ਉਹਦਾ ਸਭ ਤੋਂ ਵੱਡਾ ਕਾਰਨ ਆ ਕਿ ਅਸੀਂ ਹੱਥੀ ਕਿਰਤ ਕਰਨੀ ਛੱਡਤੀ ਅਸੀਂ ਗੁਰੂ ਨਾਨਕ ਦੇਵ ਦੇ ਉਪਦੇਸ਼ ਨੂੰ ਬਿਸਾਰਤਾ ਜੀ ਸੋ ਇਸ ਕਰਕੇ ਪ੍ਰਵਾਸੀ ਦੀ ਜਿਹੜੀ ਅਸੀਂ ਕਈ ਤਰ੍ਹਾਂ ਕਹਿੰਦੀਆਂ ਨਾ ਪ੍ਰਵਾਸੀ ਕੱਢੋ ਪ੍ਰਵਾਸੀ ਕੱਢ ਕੇ ਅਸੀਂ ਵੀ ਚਾਹੁੰਦੇ ਆ ਪ੍ਰਵਾਸੀ ਕੱਢੋ ਪੰਜਾਬ ਦੇ ਵਿੱਚ ਪ੍ਰਵਾਸੀ ਨਹੀਂ ਹੋਣਾ ਚਾਹੀਦਾ ਪਰ ਅਸੀਂ ਦੂਜੇ ਤਰੀਕੇ ਨਾਲ ਕਹਿੰਨੇ ਆ ਅਸੀਂ ਕਹਿੰਨੇ ਆ ਜਿਵੇਂ ਰਾਜਸਥਾਨ ਦੇ ਵਿੱਚ ਕੋਈ ਹੋਰ ਸਟੇਟ ਦਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬ ਦੇ ਵਿੱਚ ਵੀ ਪਾਬੰਦੀ ਲੱਗੇ ਨਾ ਤਾਂ ਬਾਹਰਲੀ ਸਟੇਟ ਦਾ ਬੰਦਾ ਆ ਕੇ ਕੋਈ ਵੋਟ ਬਣਾ ਸਕੇ ਨਾ ਰਾਸ਼ਨ ਕਾਰਡ ਬਣਾ ਸਕੇ ਨਾ ਆਧਾਰ ਕਾਰਡ ਬਣਾ ਸਕੇ ਤੇ ਨਾ ਜ਼ਮੀਨ ਖਰੀਦ ਸਕੇ ਉਹ ਕਿਰਤ ਕਰ ਸਕੇ ਆ ਕੇ ਇਥੇ ਜੀ ਸੋ ਜਿਹੜੀ ਕਤਲਾਂ ਦੀ ਗੱਲ ਆ ਇਹ ਸਭ ਤੋਂ ਨਕਮੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ ਆ ਇਹਦੇ ਚ ਸਿੱਖ ਨੌਜਵਾਨਾਂ ਦੇ ਕਤਲ ਹੋਈ ਜਾਂਦੇ ਆ ਜੀ ਪਬਲਿਕ ਮਤਲਬ ਜਿਹੜੇ ਪਬਲਿਕ ਦੇ ਸਟਾਰ ਤੇ ਮੂਸੇਵਾਲਾ ਸਾਹਿਬ ਦਾ ਕਤਲ ਹੋ ਗਿਆ ਨੰਗਲੰਬੀਆਂ ਦਾ ਕਤਲ ਹੋ ਗਿਆ ਦੀਪ ਸਿੱਧੂ ਦਾ ਕਤਲ ਹੋ ਗਿਆ ਤੇ ਜਿਹੜੇ ਪ੍ਰਵਾਸੀਆਂ ਵੱਲੋਂ ਕਤਲ ਨੇ ਇਹ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੇ ਨੇ ਇਸ ਤੋਂ ਪਹਿਲਾਂ ਵੀ ਤਾਂ ਸਰਕਾਰਾਂ ਆਈਆਂ ਪਹਿਲਾਂ ਕਦੇ ਨਾ ਨੌਜਵਾਨਾਂ ਦੇ ਇੰਨੇ ਕਤਲ ਹੋਏ ਨੇ ਨਾ ਪ੍ਰਵਾਸੀ ਮਜ਼ਦੂਰਾਂ ਵੱਲੋਂ ਕੋਈ ਕਤਲ ਕੀਤਾ ਗਿਆ ਸੋ ਇਹ ਸਾਰੀ ਸੋਚੀ ਸਮਝੀ ਚਾਲ ਆ ਜਿਹੜੀ ਇਹ ਹੁਣ ਦੀ ਸਰਕਾਰ ਆ ਇਹ ਡਰਾ ਕੇ ਪੰਜਾਬੀਆਂ ਨੂੰ ਪੰਜਾਬ ਚੋਂ ਕੱਢਣਾ ਚਾਹੁੰਦੀ ਅਸਲ ਦੇ ਵਿੱਚ ਤਾਂ ਕਿ ਪੰਜਾਬ ਚੋਂ ਪ੍ਰਵਾਸੀਆਂ ਦਾ ਪ੍ਰਵਾਸ ਕਰਵਾ ਕੇ ਪ੍ਰਵਾਸੀਆਂ ਨੂੰ ਇੱਥੇ ਲਿਆ ਕੇ ਫੇਰ ਰਾਜ ਕਰ ਸਕਣ ਕਿਉਂਕਿ ਪੰਜਾਬੀ ਨਹੀਂ ਇਹਨਾਂ ਨੂੰ ਰਾਜ ਕਰਨ ਦੇਣਗੇ ਗੁਰਗਲ ਸਾਹਿਬ ਕੱਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਲੰਬੇ ਸਮੇਂ ਤੋਂ ਜਿਹੜੀ ਮੰਗ ਉੱਠਦੀ ਸੀਗੀ ਉਹਨਾਂ ਦੇ ਅਸਤੀਫੇ ਦੀ ਹੁਣ ਅਸਤੀਫਾ ਦੇ ਦਿੱਤਾ ਗਿਆ ਕੀ ਲੱਗਦਾ ਹੈ ਕਿ ਅਕਾਲੀ ਦਲ ਦਾ ਹੁਣ ਕੁਝ ਬਣੂਗਾ ਉਹਨਾਂ ਦੇ ਅਸਤੀਫੇ ਤੋਂ ਬਾਅਦ ਜੇ ਅਸਤੀਫਾ ਜਾਇਜ਼ ਮੰਨਦੇ ਹਾਂ ਜਾਂ ਫਿਰ ਨਹੀਂ ਦੇਣਾ ਚਾਹੀਦਾ ਦੇਖੋ ਜਿਹੜਾ ਅਸਤੀਫਾ ਦਿੱਤਾ ਗਿਆ ਇੱਕ ਡਰਾਮਾ ਕੀਤਾ ਗਿਆ ਜੀ ਕਿਉਂਕਿ ਕੁਝ ਦਿਨਾਂ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਤਨਖਾਹ ਲਈ ਜਾਣੀ ਹੈ ਉਹਨਾਂ ਦੇ ਜਥੇਦਾਰ ਆ ਤਨਖਾਹ ਘੱਟ ਲਾਵੇ ਵੱਧ ਲਾਵੇ ਉਹਦਾ ਕੋਈ ਫਰਕ ਨਹੀਂ ਪੈਂਦਾ ਪਰ ਹੋ ਸਕਦਾ ਉਹਦੇ 'ਚ ਕੋਈ ਫੈਸਲਾ ਇਦਾਂ ਦਾ ਆਉਂਦਾ ਹੋਵੇ ਕਿ ਭਾਈ ਸੁਖਵੀਰ ਸਿੰਘ ਬਾਦਲ ਤੁਸੀਂ ਪ੍ਰਧਾਨਗੀ ਛੱਡੋ ਕਿਉਂਕਿ ਜਿਹੜੀ ਜਥੇਦਾਰ ਸਾਹਿਬ ਨੇ ਤਨਖਾਹ ਲਾਉਣੀ ਆ ਉਹ ਵੀ ਸੁਖਵੀਰ ਨੂੰ ਪੁੱਛ ਕੇ ਤੇ ਦੱਸ ਕੀ ਲਾਉਣੀ ਆ ਤੋ ਉਹਨੇ ਮਤਲਬ ਐਡਵਾਂਸ ਤਿਆਰੀ ਦੇ ਵਿੱਚ ਅਸਤੀਫਾ ਦਿੱਤਾ ਤਾਂ ਕਿ ਉਸ ਤੋਂ ਬਾਅਦ ਉਹ ਦੁਬਾਰੇ ਪ੍ਰਧਾਨ ਬਣ ਸਕੇ ਤਨਖਾਹ ਦੇ ਵਿੱਚ ਇਹ ਚੀਜ਼ ਨਾ ਆਵੇ ਕਿ ਸੁਖਵੀਰ ਸਿੰਘ ਬਾਦਲ ਤੂੰ ਗੱਦੀ ਛੱਡ ਜੀ ਸੋ ਇਹ ਸੋਚੀ ਸਮਝੀ ਚਾਲ ਦੇ ਨਾਲ ਇੱਕ ਗੇਮ ਖੇਡ ਰਹੇ ਨੇ ਜਥੇਦਾਰ ਤੇ ਅਕਾਲ ਤਖਤ ਤੇ ਸੁਖਵੀਰ ਸਿੰਘ ਬਾਦਲ ਇਹਦੇ ਕੋਈ ਮਾਇਨੇ ਨਹੀਂ ਹੈਗੇ ਅਸਤੀਫਾ ਦੇਵੇ ਨਾ ਦੇਵੇ ਅੱਜ ਪੰਥ ਦੀ ਬੇੜੀ 'ਚ ਬੱਟੇ ਪਾ ਕੇ ਇਹਨਾਂ ਨੇ ਪੰਥਕ ਤਿਰਾਂ ਜੜੀਆਂ ਨੇ ਉਹ ਖਤਮ ਕਰਤੀਆਂ ਆਰਐਸਐਸ ਦਾ ਗਲਬਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੱਕ ਇਹਨਾਂ ਨੇ ਬਣਵਾਤਾ ਹੁਣ ਅਸਤੀਫੇ ਦਾ ਕੋਈ ਮੈਨੇ ਨਹੀਂ ਲਖਦੇ ਬਹੁਤ ਬਹੁਤ ਧੰਨਵਾਦ ਲੌਂਗਵਾਲ ਸਾਹਿਬ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ